ਅਸੀਂ ਜੋ ਵੱਡਿਆਂ ਤੋਂ ਸੁਣਦੇ ਆ ਰਹੇ ਹਾਂ ਵੀ ਇਹ ਜਗ੍ਹਾ ਮੇਰਾ ਖਿਆਲ ਆ ਵੀ 200-300 ਸਾਲ ਮਤਲਬ ਪੁਰਾਣੀ ਜਗ੍ਹਾ ਹੈ। ਰੱਬ ਦਾ ਘਰ ਸਭ ਦਾ ਘਰ ਰੱਖਣ ਦਾ ਇਹ ਮਤਲਬ ਸੀਗਾ ਵੀ ਸਾਡੇ ਪਿੰਡ ਦੇ ਵਿੱਚ ਹਰ ਧਰਮ ਦੇ ਲੋਕ ਆ। ਖਵਾਜਾ ਪੀਰ ਜੀ ਦਾ ਹੈਗਾ, ਇਹ ਬਹੁਤ ਸਾਲਾਂ ਤੋਂ ਇੱਥੇ ਉੱਦਾਂ ਹੀ ਮਤਲਬ ਕੋਈ ਚਿਰਾਗ ਜਲਦਾ ਜੀ। ਇਹ ਜਿਹੜੇ ਸੰਤ ਸੀਗੇ, ਮਤਲਬ ਇਹ ਪੰਜ ਭਰਾ ਸੀ ਬਾਬਾ ਜੀ। ਇਹ ਹਰ ਵੀਰਵਾਰ ਇਸੇ ਤਰ੍ਹਾਂ ਮਤਲਬ ਫਰੈਸ਼ ਫੁੱਲ ਆਉਂਦੇ ਆ ਔਰ ਸਾਰਾ ਹੀ ਫੁੱਲਾਂ ਦਾ ਹੀ ਸ਼ਿੰਗਾਰ ਕੀਤਾ ਜਾਂਦਾ ਹੈ। ਤੁਸੀਂ ਕਦੀ ਵੀਰਵਾਰ ਆਓ ਜੇ, ਬੜੀ ਸੰਗਤ ਹੁੰਦੀ ਆ ਜੀ। ਇੱਕ ਬਾਬਾ ਨਹੀਂ ਕਹਿਣਾ, ਗੁਰੂ ਨਹੀਂ ਕਹਿਣਾ, ਇੱਥੇ ਮਤਲਬ ਕੋਈ ਗੱਦੀ ਨਹੀਂ ਹੈ।
ਸਾਰੇ ਬਰਾਬਰ ਨੇ।
ਕੋਈ ਗੱਦੀ ਨਹੀਂ ਜੀ ਇੱਥੇ। ਜੇ ਕੋਈ ਕਵੇ ਜੀ ਉੱਥੇ ਜਾ ਕੇ ਬਾਬਾ ਜੀ ਬੈਠਦੇ, ਕੁਛ ਨਹੀਂ ਜੀ। ਬਾਕੀ ਜਿਵੇਂ ਅੱਜ ਕੱਲ੍ਹ ਤੁਸੀਂ ਵੇਖਦੇ ਹੋਵੋਗੇ ਵੀ ਡੇਰਿਆਂ 'ਤੇ ਉਹ ਧਾਗੇ ਤਵੀਤ, ਧਾਗੇ ਤਵੀਤ, ਕੋਈ ਸਿਰ ਮਾਰ ਰਹੇ, ਚੌਂਕੀਆਂ ਦੇ ਰਹੇ ਆ, ਹੈ ਨਾ। ਉਹ ਮੈਨੂੰ ਉਹਨਾਂ ਬਾਰੇ ਕੋਈ ਜ਼ਿਆਦਾ ਨਹੀਂ ਗਿਆਨ, ਮਤਲਬ ਮੈਂ ਅਗਿਆਨੀ ਆਦਮੀ ਹਾਂ, ਬਟ ਇਹ ਹੈ ਵੀ ਇੱਥੇ ਇਹੋ ਜਿਹੀ ਕੋਈ ਚੀਜ਼ ਨਹੀਂ ਹੁੰਦੀ। ਉਹ ਇਹਨਾਂ ਚੀਜ਼ਾਂ ਤੋਂ ਬਹੁਤ ਹੇਟ ਕਰਦੇ ਆ। ਵਿਸ਼ਵਾਸ ਦੀ ਜਿਹੜੀ ਗੱਲ ਹੁੰਦੀ, ਕਹਿੰਦੇ ਹੁੰਦੇ ਆ ਵੀ ਮਾਨੋ ਤੋ ਗੰਗਾ ਜਲ, ਨਹੀਂ ਤੋ ਬਹਿਤਾ ਪਾਣੀ। ਹੁਣ ਅਸੀਂ ਆਈਦਾ ਵੀ ਸਭ ਤੋਂ ਮੇਨ ਚੀਜ਼ ਹੁੰਦੀ ਆ ਵੀ ਇੱਕ ਸ਼ਾਂਤ ਹੋ ਜਾਂਦਾ ਮਨ, ਸ਼ਾਂਤੀ ਬੜੀ ਮਿਲਦੀ ਹੈ। ਜਿਹੜਾ ਹੈਗਾ, ਜਿਹੜਾ ਰੱਬ, ਉਹ ਕਿਸੇ ਨੇ ਨਹੀਂ ਦੇਖਿਆ। ਉਹ ਇੱਕ ਵਾਈਬ੍ਰੇਸ਼ਨ ਹੈ, ਇੱਕ ਇਹ ਅਹਿਸਾਸ ਹੈ। ਭਾਦਰੋਂ ਦਾ ਆਖਰੀ ਵੀਰਵਾਰ, ਉਸ ਦਿਨ ਹੁੰਦਾ ਮੇਲਾ। ਮੇਰਾ ਖਿਆਲ ਹੈ ਕੋਈ 10-15 ਹਜ਼ਾਰ ਲੋਕ ਆਉਂਦੇ ਆ। ਅਤੇ ਤੁਸੀਂ ਵੀਰਵਾਰ ਵੀ ਆਓ, ਸਾਰਾ ਮੇਲੇ ਦੀ ਤਰ੍ਹਾਂ ਹੁੰਦਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਅਮਨਦੀਪ ਸਿੰਘ ਕੰਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਨੇੜੇ ਇੱਕ ਪਿੰਡ ਪੈਂਦੇ ਮਾਨਾ ਵਾਲੇ, ਜਿੱਥੇ ਕਿ ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੇ ਦਰਬਾਰ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ, ਜਿੱਥੇ ਕਿ ਹਰ ਧਰਮਾਂ ਦਾ ਆਦਰ ਕੀਤਾ ਜਾਂਦਾ, ਸਤਿਕਾਰ ਕੀਤਾ ਜਾਂਦਾ। ਹਰ ਇੱਕ ਧਰਮ ਦੇ ਤੁਹਾਨੂੰ ਇੱਥੇ ਦੇਵੀ ਦੇਵਤਿਆਂ ਦੀ, ਭਗਵਾਨ ਦੀ ਤੁਹਾਨੂੰ ਇੱਥੇ ਫੋਟੋ ਜਾਂ ਮੂਰਤੀ ਦੇਖਣ ਨੂੰ ਮਿਲੇਗੀ। ਤੁਹਾਨੂੰ ਪਹਿਲਾਂ ਦਰਬਾਰ ਦੇ ਦਰਸ਼ਨ ਕਰਵਾ ਦਿੰਦੇ ਹਾਂ। ਇਹ ਦਰਬਾਰ ਹੈ ਮਾਨਾ ਵਾਲੇ, ਜਿਸ ਨੂੰ ਰੱਬ ਦਾ ਘਰ ਕਿਹਾ ਜਾਂਦਾ ਹੈ, ਬਾਬਾ ਬੁੱਲ੍ਹੇ ਸ਼ਾਹ ਜੀ ਦੀ ਦਰਗਾਹ ਕਿਹਾ ਜਾਂਦਾ ਵਾ। ਪਰ ਇੱਕ ਗੱਲ ਇੱਥੇ ਹੈ ਕਿ ਇੱਥੇ ਹਰ ਇੱਕ ਰੱਬ ਦਾ ਆਦਰ ਕੀਤਾ ਜਾਂਦਾ, ਸਤਿਕਾਰ ਕੀਤਾ ਜਾਂਦਾ ਅਤੇ ਮਨੋਕਾਮਨਾ ਜਿਹੜੀਆਂ ਲੋਕਾਂ ਦੀਆਂ ਪੂਰੀਆਂ ਹੁੰਦੀਆਂ ਨੇ। ਅਤੇ ਤੁਸੀਂ ਤਾਂ ਦੇਖ ਵੀ ਸਕਦੇ ਹੋ, ਉੱਤੇ ਲਿਖਿਆ ਵੀ ਹੈ ਰੱਬ ਦਾ ਘਰ ਸਭ ਦਾ ਘਰ, ਜਿੱਥੇ ਕਿ ਅਕਸਰ ਹਰ ਧਰਮਾਂ ਦੇ ਵਿੱਚ ਕਿਹਾ ਜਾਂਦਾ ਹੈ ਕਿ ਰੱਬ ਇੱਕ ਹੀ ਹੈ, ਚਾਹੇ ਉਹਨਾਂ ਦੇ ਰੂਪ ਵੱਖੋ ਵੱਖ ਨੇ, ਪਰ ਰੱਬ ਇੱਕ ਹੀ ਨੇ। ਅਤੇ ਇੱਥੇ ਹੋਰ ਵੀ ਤੁਹਾਨੂੰ ਬਹੁਤ ਦੇਵੀ ਦੇਵਤਿਆਂ ਦੀ ਹੋਰ ਵੀ ਤੁਹਾਨੂੰ ਫੋਟੋ, ਮੂਰਤੀ ਕੁਛ ਦੇਖਣ ਨੂੰ ਮਿਲੇਗੀ। ਅਤੇ ਜਿਨ੍ਹਾਂ ਵੱਲੋਂ ਇੱਥੇ ਦੀ ਸੇਵਾ ਨਿਭਾਈ ਜਾ ਰਹੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਾਰੇ ਤੁਹਾਨੂੰ ਦਰਬਾਰ ਦੇ ਦਰਸ਼ਨ ਕਰਾਵਾਂਗੇ, ਤੁਹਾਨੂੰ ਪੂਰੀ ਇਸ ਦੇ ਇਤਿਹਾਸ ਨਾਲ ਜਾਣੂ ਕਰਾਵਾਂਗੇ, ਆਖਿਰ ਕਿਸ ਤਰ੍ਹਾਂ ਇਹ ਦਰਬਾਰ ਜਿਹੜਾ ਕਿ ਸ਼ੁਰੂ ਹੋਇਆ ਵਾ, ਕਿਸ ਤਰ੍ਹਾਂ ਇੱਥੇ ਹਰ ਇੱਕ ਰੱਬ ਦਾ ਆਦਰ ਕੀਤਾ ਜਾਂਦਾ, ਚਾਹੇ ਉਹ ਸਿੱਖ ਧਰਮ ਤੋਂ ਹੋਈਏ ਜਾਂ ਭਾਵੇਂ ਕੋਈ ਹੋਰ ਧਰਮ ਤੋਂ ਹੋਈਏ, ਸਾਰਿਆਂ ਦਾ ਇੱਥੇ ਹੈ ਕਿ ਸਤਿਕਾਰ ਕੀਤਾ ਜਾਂਦਾ ਹੈ। ਗੱਲਬਾਤ ਜ਼ਰੂਰ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਇਹ ਇੱਥੇ ਸ਼ਿਵ ਸ਼ੰਕਰ ਜੀ ਦੀ ਵੀ ਮੂਰਤੀ ਹੈ, ਇੱਕ ਦਰਬਾਰ ਹੈ। ਸ਼ਿਵ ਸ਼ੰਕਰ ਜੀ ਦੀ ਗੱਲ ਕਰ ਲਈਏ, ਸਾਈਂ ਬਾਬਾ ਜੀ ਦੀ ਗੱਲ ਕਰ ਲਈਏ, ਗੱਲਬਾਤ ਕਰ ਲੈਂਦੇ ਹਾਂ ਕਿ ਜਿਨ੍ਹਾਂ ਵੱਲੋਂ ਇਹਨਾਂ ਦੀ ਸੇਵਾ ਨਿਭਾਈ ਜਾਂਦੀ ਹੈ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ 'ਤੇ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਦੇਖ ਰਿਹਾ ਵਾਂ ਕਿ ਇਸ ਦਰਬਾਰ ਦੇ ਉੱਤੇ ਪੈਂਦੀ ਸੱਟੇ ਸਾਡੀ ਨਜ਼ਰ ਪਈ, ਰੱਬ ਦਾ ਘਰ ਸਭ ਦਾ ਘਰ। ਇਹ ਕਿਸ ਤਰ੍ਹਾਂ, ਮਤਲਬ ਕਿ ਇਸ ਦਰਬਾਰ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਦੇਖੋ ਜੀ, ਅਸੀਂ ਇਸ ਪਿੰਡ ਤੋਂ ਬਿਲੋਂਗ ਕਰਦੇ ਹਾਂ ਤੇ ਅੱਜ ਕੱਲ੍ਹ ਰੈਜ਼ੀਡੈਂਸ ਮੇਰੀ ਸ਼ਹਿਰ ਹੈ। ਉਸ ਤੋਂ ਪਹਿਲੇ ਮਤਲਬ ਮੈਂ ਨੋਇਡਾ ਰਿਹਾ ਤੇ ਬਾਹਰ ਵੀ ਰਿਹਾ ਤੇ ਸਾਡੇ ਫਾਦਰ ਸਾਹਿਬ ਵੀ ਇਸੇ ਪਿੰਡ ਤੋਂ ਬਿਲੋਂਗ ਕਰਦੇ ਆ। ਅਸੀਂ ਜੋ ਵੱਡਿਆਂ ਤੋਂ ਸੁਣਦੇ ਆ ਰਹੇ ਹਾਂ ਵੀ ਇਹ ਜਗ੍ਹਾ ਮੇਰਾ ਖਿਆਲ ਆ ਵੀ 200-300 ਸਾਲ ਮਤਲਬ ਪੁਰਾਣੀ ਜਗ੍ਹਾ ਹੈ। ਹਾਂ, ਤੇ ਰੱਬ ਦਾ ਘਰ ਸਭ ਦਾ ਘਰ ਰੱਖਣ ਦਾ ਇਹ ਮਤਲਬ ਸੀਗਾ ਵੀ ਸਾਡੇ ਪਿੰਡ ਦੇ ਵਿੱਚ ਹਰ ਧਰਮ ਦੇ ਲੋਕ ਆ, ਹੈ ਨਾ? ਤੇ ਸਾਡਾ ਵੀ ਏਮ ਸੀਗਾ, ਮਾਲਕਾਂ ਦਾ ਵੀ ਏਮ ਸੀਗਾ ਵੀ ਕੋਈ ਫਰਕ ਨਾ ਹੋਵੇ, ਹਿੰਦੂ, ਸਿੱਖ, ਮੁਸਲਮ, ਈਸਾਈ ਕੋਈ ਵੀ ਆਵੇ ਤੇ ਉਹਦਾ ਜਿਹੜਾ ਹੈਗਾ ਰਿਗਾਰਡ ਹੋਵੇ ਪ੍ਰੋਪਰ। ਹਾਂ, ਤੇ ਇੱਕ ਤੇ ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਮੈਸੇਜ ਦੇਣਾ ਸੀਗਾ ਵੀ ਤੁਸੀਂ ਸਾਰੇ ਜਾਣੇ, ਸਾਰੇ ਪਿੰਡ ਦੇ ਲੋਕ, ਸਾਰੀ ਸੰਗਤ, ਮੇਰੇ ਸਮੇਤ ਸਭ ਸੇਵਾਦਾਰ ਆ। ਬਾਬਾ ਵਰਡ ਸਾਨੂੰ ਨਾ ਬੋਲਿਆ ਜਾਵੇ, ਗੁਰੂ ਵਰਡ ਨਾ ਬੋਲਿਆ ਜਾਵੇ। ਇਹ ਬੜੇ ਉੱਚੀਆਂ ਚੀਜ਼ਾਂ ਹੁੰਦੀਆਂ, ਅਸੀਂ ਇਹਨਾਂ ਚੀਜ਼ਾਂ ਦੇ ਬਿਲਕੁਲ ਕਾਬਲ ਨਹੀਂ ਹੈਗੇ। ਅਸੀਂ ਇਹ ਗ੍ਰਸਤੀ ਵਾਲੇ ਲੋਕ ਹਾਂ, ਆਪਣੇ ਕਾਰੋਬਾਰ ਕਰਦੇ ਹਾਂ। ਇੱਕ ਵੀਰਵਾਰ ਦਾ ਇੱਕ ਦਿਨ ਹੁੰਦਾ, ਅਸੀਂ ਆ ਕੇ, ਪਿੰਡ ਦੇ ਬੱਚੇ ਵੀ ਆਉਂਦੇ ਆ, ਸਾਰੀ ਜਨਤਾ ਆਉਂਦੀ ਆ, ਜਿਵੇਂ ਬਾਹਰ ਦੇਖ ਰਹੇ ਲੋਕ ਆ ਜਾ ਰਹੇ ਆ, ਆਪੇ ਸੇਵਾ ਕਰ ਰਹੇ ਆ ਤੇ ਆਪਣੇ ਆਪ ਹੀ ਸਾਰਾ ਸਿਲਸਿਲਾ ਮਤਲਬ ਮਿਲ ਜੁਲ ਕੇ ਸਾਰਾ ਹੀ ਚੱਲ ਰਿਹਾ ਹੈ।
ਅੱਛਾ, ਤੁਸੀਂ ਆਪਣੇ ਆਪ ਨੂੰ ਸੇਵਾਦਾਰ ਮੰਨਦੇ ਹੋ ਇੱਥੇ?
ਹਾਂ, ਬਿਲਕੁਲ ਸੇਵਾਦਾਰ। ਹਾਂ, ਸੇਵਾਦਾਰ ਵੀ ਹੋ ਜਾਈਏ ਤੇ ਬਹੁਤ ਵੱਡੀ ਗੱਲ ਹੈ ਜੀ। ਹਾਂ।
ਥੋੜ੍ਹਾ ਜਿਹਾ ਤੁਸੀਂ ਸਾਨੂੰ ਦਰਸ਼ਨ ਕਰਵਾਓਗੇ ਥੋੜ੍ਹਾ ਦਰਬਾਰ ਤੇ ਜਿਹੜੇ ਸੀ ਜੀ?
ਅੱਛਾ ਜੀ, ਆ ਜਾਓ, ਆ ਜਾਓ, ਆ ਜਾਓ, ਤੁਸੀਂ ਆਓ।
ਜੀ, ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਅਸੀਂ ਜਿਸ ਤਰ੍ਹਾਂ ਕਿ ਤੁਹਾਨੂੰ ਸਾਂਝੀ ਕਰ ਰਹੇ ਹਾਂ, ਇਹ ਦਰਬਾਰ ਹੈ ਜਿੱਥੇ ਕਿ
ਇਹ ਹੈਗਾ ਜੀ, ਇਹ ਖਵਾਜਾ ਪੀਰ ਜੀ ਦਾ ਹੈਗਾ। ਇਹ ਬਹੁਤ ਸਾਲਾਂ ਤੋਂ ਇੱਥੇ ਉੱਦਾਂ ਹੀ ਮਤਲਬ ਕੋਈ ਚਿਰਾਗ ਜਲਦਾ ਜੀ, ਤੇ ਇਸੇ ਤਰ੍ਹਾਂ ਹਮੇਸ਼ਾ ਜਲਦਾ ਹੈ। ਜਿਵੇਂ ਬਾਬਾ ਨਾਨਕ ਨੇ ਕਿਹਾ, ਇੱਕ ਜੋਤ ਸਰਵ ਵਿਆਪਕ, ਇਹ ਇੱਕ ਅਸੀਂ ਇਹਨੂੰ ਮਤਲਬ ਇੱਕ ਜੋਤ ਦੇਖਦੇ ਹਾਂ, ਦੀਵੇ ਦੀ ਲੋ ਦੇਖਦੇ ਹਾਂ, ਇਹਦੀ ਰੋਸ਼ਨੀ ਜਿਹੜੀ ਹੈ ਸਾਰੇ ਪਿੰਡ 'ਚ ਹੁੰਦੀ ਹੈ, ਸਾਰੇ ਸੰਸਾਰ 'ਚ ਹੁੰਦੀ ਹੈ। ਇਹ ਹੈ ਜੀ। ਹਾਂ, ਤੇ ਬਾਕੀ ਤੁਸੀਂ ਜਿਵੇਂ ਆਹ ਦੇਖ ਰਹੇ ਜੋ, ਠੀਕ ਹੈ, ਇਹ ਜਿਹੜਾ ਹੈਗਾ ਕ੍ਰਿਸ਼ਨ ਜੀ ਹੈਗੇ ਆ ਵੀ ਅਰਜਨ ਜੀ ਨੂੰ ਆਪਣਾ ਗਿਆਨ ਦੇ ਰਹੇ ਆ ਜਦੋਂ ਮਹਾਭਾਰਤ ਚੱਲ ਰਹੀ ਸੀ। ਇਹ ਹੈਗੇ ਗੁਰੂ ਰਵਿਦਾਸ ਜੀ, ਹੈ ਨਾ, ਸਾਰੀ ਦੁਨੀਆ ਜਾਣਦੀ ਇਹਨਾਂ ਨੂੰ। ਅੱਛਾ, ਇਹ ਹੈਗੇ ਮੇਨ ਜੀ ਸ਼ਰਵਣ, ਸ਼ਰਵਣ ਪੁੱਤਰ। ਇਹਨਾਂ ਦੀ ਕੀ ਹਿਸਟਰੀ ਹੈ ਜੀ? ਇਹਨਾਂ ਨੇ ਵਹਿੰਗੀ ਤੇ ਆਪਣੇ ਮਾਂ ਬਾਪ ਨੂੰ ਸਾਰੇ ਸੰਸਾਰ ਦੀ ਯਾਤਰਾ ਕਰਾਈ ਸੀ। ਤੇ ਇਹ ਫੋਟੋ ਲਾਉਣ ਦਾ ਇਹ ਮਤਲਬ ਸੀ ਵੀ ਸਾਡਾ ਯੂਥ, ਸਾਡੇ ਨਿਆਣੇ ਇਹਨਾਂ ਨੂੰ ਦੇਖ ਕੇ ਉਹ ਵੀ ਆਪਣੇ ਮਾਂ ਬਾਪ ਦੇ ਨਾਲ ਪਿਆਰ ਰੱਖਣ, ਉਹਨਾਂ ਨੂੰ ਇੱਜ਼ਤ ਦੇਣ। ਇਹ ਹੈਗੇ ਜੀ ਪਰਸ਼ੂਰਾਮ ਜੀ, ਇਹ ਬੜੇ ਮਹਾਨ ਯੋਧਾ ਹੋਏ ਆ, ਠੀਕ ਹੈ ਜੀ। ਤੇ ਯੂਥ ਇਹਨਾਂ ਵੱਲ ਵੀ ਵੇਖੇ, ਇਹਨਾਂ ਬਾਰੇ, ਇਹਨਾਂ ਦੀ ਹਿਸਟਰੀ ਪੜ੍ਹੇ ਤੇ ਮੋਟੀਵੇਟ ਹੋਣਗੇ ਇਹਨਾਂ ਚੀਜ਼ਾਂ ਤੋਂ, ਨਸ਼ਿਆਂ ਤੋਂ ਦੂਰ ਰਹਿਣਗੇ। ਇਹ ਹੈ ਜੀ ਲਕਸ਼ਮੀ ਤੇ ਨਾਰਾਇਣ, ਠੀਕ ਹੈ ਜੀ, ਤੇ ਉਹਨਾਂ ਦੀ ਵੀ ਮੂਰਤੀ ਹੈ। ਤੇ ਇਹ ਤੁਸੀਂ ਅੱਗੇ ਆ ਜਾਓ ਜੀ, ਰਾਧਾ ਕ੍ਰਿਸ਼ਨ ਹੈ, ਠੀਕ ਹੈ, ਇਹਨਾਂ ਬਾਰੇ ਮੈਨੂੰ ਦੱਸਣ ਦੀ ਲੋੜ ਹੀ ਨਹੀਂ, ਸਾਰੀ ਦੁਨੀਆ ਜਾਣਦੀ ਹੈ। ਇਹ ਹੈਗਾ ਸਰ ਰਾਮ ਦਰਬਾਰ, ਠੀਕ ਹੈ ਜੀ, ਇਹ ਉਹ ਰਾਮ ਜੀ ਹੈ ਜਿਨ੍ਹਾਂ ਨੇ ਸ਼ਾਂਤੀ ਦਾ ਸੰਦੇਸ਼ ਦਿੱਤਾ ਹੈ। ਠੀਕ ਹੈ, ਆਪਣੇ ਪਿਓ ਦਾ, ਫਾਦਰ ਦਾ ਹੁਕਮ ਮੰਨ ਕੇ 14 ਸਾਲ ਉਹਨਾਂ ਨੇ ਰਾਜ ਭਾਗ ਤਿਆਗਤਾ ਸੀਗਾ ਤੇ ਜੰਗਲਾਂ 'ਚ ਰਹੇ। ਅੱਛਾ, ਇਹ ਮੇਨ ਜਗ੍ਹਾ ਜੀ ਬਾਬਾ ਜੀ ਦੀ। ਇਹ ਮਤਲਬ ਅਸੀਂ ਜਦੋਂ ਛੋਟੇ ਹੁੰਦੇ ਸੀ, ਅਸੀਂ ਦੇਖਦੇ ਸੀ, ਸਾਡੇ ਫਾਦਰ ਸਾਹਿਬ ਕਹਿੰਦੇ ਜਦੋਂ ਅਸੀਂ ਛੋਟੇ ਹੁੰਦੇ ਸੀ ਉਹ ਦੇਖਦੇ ਸੀ, ਸਾਡੇ ਦਾਦਾ ਜੀ ਕਹਿੰਦੇ ਹੁੰਦੇ ਸੀ, ਅਸੀਂ ਵੀ ਦੇਖਦੇ ਆਏ ਹਾਂ। ਹਾਂ, ਤੇ ਇਹ ਬਸ ਹੌਲੀ ਹੌਲੀ ਇਹ ਸਭ ਕੁਛ ਬਣਦਾ ਜਾ ਰਿਹਾ ਜੀ ਇੱਦਾਂ ਹੀ। ਹਾਂ, ਤੇ ਮੇਨ ਸਰ ਜਿਹੜਾ ਮੈਸੇਜ ਇਹ ਹੈਗਾ ਇੱਕ ਜਨਤਾ ਨੂੰ ਵੀ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਵੀ ਜਿਵੇਂ ਲੋਕੀ ਕਹਿ ਦਿੰਦੇ ਆ ਵੀ ਆਹ ਦੇਖੋ ਜੀ, ਇੱਥੇ ਆਹ ਸ਼ਿਵਲਿੰਗ ਵੀ ਹੈ, ਹੈ ਨਾ, ਤੇ ਇਹ ਵੀ ਜਿਹੜਾ ਹੈਗਾ ਜਲ ਦਿੱਤਾ ਜਾਂਦਾ ਇਹਨਾਂ ਨੂੰ।
ਜੀ, ਤੁਸੀਂ ਤਸਵੀਰ 'ਚ ਦੇਖ ਸਕਦੇ ਹੋ ਕਿ ਸ਼ਿਵਲਿੰਗ ਵੀ ਇੱਥੇ ਜਿਹੜਾ ਕਿ ਦਰਬਾਰ ਦੇ ਵਿੱਚ ਆ। ਹੋਰ ਵੀ ਤੁਹਾਨੂੰ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਸਾਈਂ ਬਾਬਾ ਜੀ ਦੀ ਲੱਗੀ ਹੈ, ਸ਼ਿਵ ਸ਼ੰਕਰ ਜੀ ਦੀ ਤੇ ਬਾਬਾ ਨਾਨਕ, ਗੁਰੂ ਨਾਨਕ ਦੇਵ ਜੀ ਦੀ ਵੀ ਇੱਥੇ ਤਸਵੀਰ ਜਿਹੜੀ ਹੈ ਲਗਾਈ ਗਈ ਹੈ। ਜਿਹੜਾ ਮੇਨ ਦਰਬਾਰ ਦੀ ਗੱਲ ਕੀਤੀ ਜਾ ਰਹੀ ਕਿ ਹਰ ਇੱਕ ਰੱਬ ਦਾ ਇੱਥੇ ਆਦਰ ਕੀਤਾ ਜਾਂਦਾ। ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਸਾਹਮਣੇ ਬਾਬਾ ਨਾਨਕ ਦੀ ਵੀ ਤਸਵੀਰ ਲਗਾਈ ਗਈ ਹੈ। ਇਹਨਾਂ ਨੇ ਵੀ ਗੱਲਬਾਤ ਕਰ ਲੈਂਦੇ ਹਾਂ।
ਜਿਹੜਾ ਹੈਗਾ ਆ ਵੀ ਪੰਜ ਜਿਹੜੇ ਹੈਗੇ ਕੁਝ ਚਿਰਾਗ ਜਲਦੇ ਆ ਇਹਨਾਂ ਦੀ। ਇਹ ਬਾਬਾ ਜੀ ਦੀ ਬਹੁਤ ਪੁਰਾਣੀ ਹਿਸਟਰੀ ਹੈ, ਜਿਹੜੇ ਸਾਡੇ ਦਾਦਾ ਪੜਦਾਦਾ ਜਾਂ ਹੋਰ ਵੀ ਕਈ ਲੋਕ ਸਾਨੂੰ ਬੋਲਦੇ ਸੀਗੇ ਵੀ ਇਹ ਜਿਹੜੇ ਸੰਤ ਸੀਗੇ, ਮਤਲਬ ਇਹ ਪੰਜ ਭਰਾ ਸੀ ਬਾਬਾ ਜੀ। ਹਾਂ, ਤੇ ਇਹ ਸਭ ਤੋਂ ਵੱਡੇ ਸੀਗੇ ਤੇ ਇਹਨਾਂ ਨੇ ਇੱਥੇ ਜਗ੍ਹਾ ਲਈ ਹੈ। ਹਾਂ, ਤੇ ਬਾਕੀ ਵੀ ਹੋਰ ਜਗ੍ਹਾ ਲਾਗੇ ਲਾਗੇ ਹੈਗੀਆਂ ਨੇ ਇਹਨਾਂ ਦੀਆਂ। ਹਾਂ।
ਮੈਂ ਦੇਖ ਰਿਹਾ ਫੁੱਲਾਂ ਦਾ ਸ਼ਿੰਗਾਰ ਕੀਤਾ ਹੋਇਆ ਜੀ ਇੱਥੇ। ਹਾਂਜੀ, ਫੁੱਲਾਂ ਦਾ ਕੀ ਇਹਦੇ ਵਿੱਚ ਕੀ ਪਿੱਛੇ ਕਰ?
ਇਹ ਜੀ ਫੁੱਲਾਂ ਤੋਂ ਇਹ ਮਤਲਬ ਬਹੁਤ ਪ੍ਰਸੰਨ ਹੁੰਦੇ ਆ ਜੀ, ਸੰਗਤ ਨੂੰ ਵੀ ਅੱਛਾ ਲੱਗਦਾ। ਇਹ ਹਰ ਵੀਰਵਾਰ ਇਸੇ ਤਰ੍ਹਾਂ ਮਤਲਬ ਫਰੈਸ਼ ਫੁੱਲ ਆਉਂਦੇ ਆ ਔਰ ਸਾਰਾ ਹੀ ਫੁੱਲਾਂ ਦਾ ਹੀ ਸ਼ਿੰਗਾਰ ਕੀਤਾ ਜਾਂਦਾ ਹੈ। ਹਾਂ, ਤਾਂ ਫੁੱਲ ਉੱਦਾਂ ਵੀ ਜਿਹੜਾ ਹੈਗਾ ਇੱਕ ਸ਼ਾਂਤੀ ਦਾ ਪ੍ਰਤੀਕ ਹੁੰਦੇ ਆ ਜੀ ਇਹ।
ਅੱਛਾ, ਬੜਾ ਵਧੀਆ ਹੁੰਦਾ ਹੋਏਗਾ ਵੀਰਵਾਰ ਦੇ ਦਿਨ।
ਬਹੁਤ ਵਧੀਆ ਜੀ, ਬੜੀ ਤੁਸੀਂ ਕਦੇ ਵੀਰਵਾਰ ਆਓ ਜੇ, ਬੜੀ ਸੰਗਤ ਹੁੰਦੀ ਆ ਜੀ, ਸਭ ਸੇਵਾ ਕਰਦੇ ਹੁੰਦੇ ਆ। ਔਰ ਇੱਕ ਸਭ ਤੋਂ ਵੱਡੀ ਚੀਜ਼ ਹੈਗੀ ਹੈ, ਸਾਡਾ ਇੱਕ ਮੈਸੇਜ ਆ ਵੀ ਮਤਲਬ ਇੱਕ ਪੈਸੇ ਨਾ ਚੜਾਓ। ਹਾਂ, ਇੱਕ ਬਾਬਾ ਨਹੀਂ ਕਹਿਣਾ, ਗੁਰੂ ਨਹੀਂ ਕਹਿਣਾ, ਇੱਥੇ ਮਤਲਬ ਕੋਈ ਗੱਦੀ ਨਹੀਂ ਹੈ।
ਸਾਰੇ ਬਰਾਬਰ ਨੇ।
ਕੋਈ ਗੱਦੀ ਨਹੀਂ ਜੀ ਇੱਥੇ। ਜੇ ਕੋਈ ਕਵੇ ਜੀ ਉੱਥੇ ਜਾ ਕੇ ਬਾਬਾ ਜੀ ਬੈਠਦੇ, ਕੁਛ ਨਹੀਂ ਜੀ। ਉਹ ਇਹਨਾਂ ਦਾ ਹੀ ਨਾਂ ਹੈ ਸ਼ਾਵਾਂ ਦਾ, ਉਹ ਹੀ ਚੱਲਦਾ ਰਿਹਾ। ਹੁਣ ਤੇ ਉਹ ਸਾਰਾ ਜਿਹੜਾ ਹੈਗਾ ਜਿਹੜਾ ਚੱਕਰ ਹੀ ਖਤਮ ਕਰਤਾ ਜੀ, ਉਹ ਬਾਹਰ ਦੇ ਦਿੱਤਾ ਉਹਨਾਂ ਨੇ ਟਾਈਟਲ, ਰੱਬ ਦਾ ਘਰ ਸਭ ਦਾ ਘਰ, ਸਭ ਧਰਮਾਂ ਦਾ ਇੱਕ ਸਨਮਾਨ ਹੈ। ਸਾਰੇ ਲੋਕ ਆਉਂਦੇ ਆ, ਆਪਣੇ ਆਪ ਸਭ ਸੇਵਾ ਕਰਦੇ ਆ। ਤੇ ਬਾਕੀ ਜਿਵੇਂ ਅੱਜ ਕੱਲ੍ਹ ਤੁਸੀਂ ਵੇਖਦੇ ਹੋਵੋਗੇ ਵੀ ਡੇਰਿਆਂ ਤੇ ਉਹ ਧਾਗੇ ਤਵੀਤ, ਕੋਈ ਸਿਰ ਮਾਰ ਰਹੇ, ਚੌਂਕੀਆਂ ਦੇ ਰਹੇ ਆ, ਹੈ ਨਾ। ਉਹ ਮੈਨੂੰ ਉਹਨਾਂ ਬਾਰੇ ਕੋਈ ਜ਼ਿਆਦਾ ਨਹੀਂ ਗਿਆਨ, ਮਤਲਬ ਮੈਂ ਅਗਿਆਨੀ ਆਦਮੀ ਹਾਂ, ਬਟ ਇਹ ਹੈ ਵੀ ਇੱਥੇ ਇਹੋ ਜਿਹੀ ਕੋਈ ਚੀਜ਼ ਨਹੀਂ ਹੁੰਦੀ। ਉਹ ਇਹਨਾਂ ਚੀਜ਼ਾਂ ਤੋਂ ਬਹੁਤ ਹੇਟ ਕਰਦੇ ਆ ਵੀ ਕੋਈ ਵੀ ਇਹੋ ਜਿਹੀ ਕੋਈ ਚੀਜ਼ ਜਿਹੜੀ ਹੁੰਦੀ ਆ, ਕੋਈ ਧਾਗਾ, ਤਵੀਤ, ਫਾਂਡਾ, ਇਹ ਕੁਛ ਨਹੀਂ ਆ। ਜਸਟ ਮੈਡੀਟੇਸ਼ਨ ਸੈਂਟਰ ਆ। ਤੁਸੀਂ ਇੱਥੇ ਆਓ, ਮੈਡੀਟੇਸ਼ਨ ਕਰੋ, ਹਾਂ, ਤੇ ਆਪਣੇ ਘਰ ਜਾਓ।
ਜਿਹਨੂੰ ਵੀ ਮੰਨਦੇ ਹੋ।
ਵਿਸ਼ਵਾਸ ਇੱਕ ਕਿੰਨਾ ਕੁ ਮੰਨਦੇ ਤੁਸੀਂ ਤੇ ਕਹਿ ਰਹੇ ਹੋ, ਵਿਸ਼ਵਾਸ ਦੀ ਗੱਲ ਕਰ ਰਹੇ ਹੋ, ਵਿਸ਼ਵਾਸ ਕਿੰਨਾ ਕੁ ਹੋਣਾ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ? ਚਾਹੇ ਆਪਾਂ ਕਿਸੇ ਨੂੰ ਵੀ ਮੰਨੀਏ, ਇੱਕ ਵਿਸ਼ਵਾਸ ਵੀ ਜ਼ਰੂਰੀ ਹੁੰਦਾ ਜ਼ਿੰਦਗੀ।
ਵਿਸ਼ਵਾਸ, ਦੇਖੋ, ਤੁਹਾਡਾ ਬਹੁਤ ਵੱਡਾ ਕੁਐਸਚਨ ਹੈ। ਵਿਸ਼ਵਾਸ ਦੀ ਜਿਹੜੀ ਗੱਲ ਹੁੰਦੀ, ਕਹਿੰਦੇ ਹੁੰਦੇ ਆ ਵੀ ਮਾਨੋ ਤੋ ਗੰਗਾ ਜਲ, ਨਹੀਂ ਤੋ ਬਹਿਤਾ ਪਾਣੀ। ਹੁਣ ਅਸੀਂ ਆਈਦਾ ਵੀ ਸਭ ਤੋਂ ਮੇਨ ਚੀਜ਼ ਹੁੰਦੀ ਹੈ ਵੀ ਇੱਕ ਸ਼ਾਂਤ ਹੋ ਜਾਂਦਾ ਮਨ, ਸ਼ਾਂਤੀ ਬੜੀ ਮਿਲਦੀ ਹੈ, ਠੀਕ ਹੈ। ਬਾਕੀ ਜਿਹੜਾ ਹੈਗਾ, ਜਿਹੜਾ ਰੱਬ, ਉਹ ਕਿਸੇ ਨੇ ਨਹੀਂ ਦੇਖਿਆ। ਉਹ ਇੱਕ ਵਾਈਬ੍ਰੇਸ਼ਨ ਹੈ, ਇੱਕ ਇਹ ਅਹਿਸਾਸ ਹੈ ਤੇ ਉਹ ਕਦੀ ਹੁੰਦਾ ਹੈ ਵੀ ਕੋਈ ਸਾਡੇ ਨਾਲ ਹੈ, ਹੈ ਨਾ, ਉਹ ਸਾਨੂੰ ਵੇਖ ਰਿਹਾ ਹੈ, ਹੈ ਨਾ, ਤੇ ਉਹ ਸਾਡੇ ਨਾਲ ਨਾਲ ਚੱਲਦਾ ਹੈ।
ਅੱਜ ਕੱਲ੍ਹ ਨਾ ਯੂਥ ਦੇ ਵਿੱਚ ਇੱਕ ਬੜਾ ਇੱਕ ਡਿਪਰੈਸ਼ਨ ਜਿਹਾ ਬੜਾ ਹੋਣ ਲੱਗ ਪੈਂਦਾ, ਬੱਚੇ ਸੋਚਣ ਬਹੁਤ ਲੱਗ ਜਾਂਦੇ ਨੇ, ਤੇ ਉਹਨਾਂ ਨੂੰ ਕੀ ਇੱਕ ਮੈਸੇਜ ਦੇਣਾ ਚਾਹੋ, ਕੀ ਕਹਿਣਾ ਚਾਹੋਗੇ ਜੇ ਜਿਹੜੀ ਥਿੰਕਿੰਗ ਹੈ, ਓਵਰ ਥਿੰਕਿੰਗ ਨੂੰ ਕਿੱਦਾਂ ਘੱਟ ਕਰ ਸਕਦੇ ਹਾਂ ਆਪਾਂ, ਜਾਂ ਕਿੱਦਾਂ, ਜਾਂ ਕਹਿ ਦਈਏ ਜਿੱਦਾਂ ਤੁਸੀਂ ਇੱਥੇ ਸਾਰੇ ਰੱਬ ਇੱਥੇ ਇੱਕ ਹੀ ਆ, ਰੱਬ ਇੱਕ ਹੀ ਆ ਨਾ ਤੁਸੀਂ ਕਹਿ ਰਹੇ ਹੋ, ਤੇ ਉਸ ਨੂੰ ਬੱਚੇ ਕਿੱਦਾਂ, ਅੱਜ ਕੱਲ੍ਹ ਦਾ ਜਿਹੜਾ ਯੂਥ ਆ, ਉਸ ਨਾਲ ਕਿਸ ਤਰ੍ਹਾਂ ਆਪਣੇ ਨੂੰ ਕਾਮ ਕਰ ਸਕਦਾ, ਕੰਟਰੋਲ ਕਰ ਸਕਦਾ?
ਦੇਖੋ ਜੀ, ਤੁਹਾਡਾ ਕੁਐਸਚਨ ਬਹੁਤ ਵੱਡਾ। ਅੱਜ ਕੱਲ੍ਹ ਯੂਥ ਨੂੰ ਇਹਨਾਂ ਚੀਜ਼ਾਂ ਬਾਰੇ ਬੜੀ ਲੋੜ ਹੈ ਔਰ ਇਹ ਬਹੁਤ ਲੰਬਾ ਹੋ ਜਾਣਾ, ਪਰ ਮੈਂ ਇਨ ਸ਼ੋਰਟ ਤੁਹਾਨੂੰ ਇਹ ਦੱਸਾਂ। ਸਭ ਤੋਂ ਪਹਿਲੀ ਚੀਜ਼ ਹੈਗੀ ਹੈ ਵੀ ਅਸੀਂ ਜਦੋਂ ਆਪਣੇ ਸਵੇਰੇ ਉੱਠਦੇ ਹਾਂ ਤੇ ਨਿਆਣੇ ਜਿਹੜੇ ਹੈਗੇ ਆ, ਉਹ ਮਾਂ ਪਿਓ ਦੇ ਜਿਹੜੇ ਹੈਗੇ ਆ ਪੈਰੀਂ ਹੱਥ ਲਾ ਕੇ ਉੱਠਿਆ ਕਰਨ। ਇਹ ਮਾਂ ਪਿਓ ਨੂੰ ਵੀ ਇਹ ਚਾਹੀਦਾ ਵੀ ਬੱਚਿਆਂ ਦੀ ਆਦਤ ਹੋਵੇ। ਜੇ ਉਹਨਾਂ ਦੇ ਮਾਂ ਪਿਓ ਆ, ਉਹ ਉਹਨਾਂ ਦੇ ਪੈਰੀਂ ਹੱਥ ਲਾਉਣ, ਉਹ ਦੇਖ ਕੇ ਉਹਨਾਂ ਦੇ ਬੱਚੇ ਵੀ ਉਹਨਾਂ ਦੇ ਪੈਰੀਂ ਹੱਥ ਲਾਉਣਗੇ, ਤਾਂ ਕਿ ਉਹਨਾਂ ਨੂੰ ਇਹ ਹੋਵੇ ਵੀ ਮਾਂ ਪਿਓ ਦਾ ਮਤਲਬ ਕੀ ਅਹਿਸਾਸ ਹੈ, ਕੀ ਰੋਲ ਹੈ ਜ਼ਿੰਦਗੀ 'ਚ, ਜਿਨ੍ਹਾਂ ਨੇ ਤੁਹਾਨੂੰ ਪੈਦਾ ਕੀਤਾ। ਤੁਸੀਂ ਉਹਨਾਂ ਦੇ ਸਕੇ ਨਹੀਂ ਤੇ ਕਿਸੇ ਮੰਦਰ ਗੁਰਦੁਆਰੇ ਜਾਣ ਦੀ ਲੋੜ ਹੀ ਨਹੀਂ ਤੁਹਾਨੂੰ, ਫਿਰ ਤੇ ਘਰੇ ਬੈਠੋ।
ਇਸ ਦਰਬਾਰ 'ਤੇ ਲੋਕੀ ਆਉਂਦੇ ਨੇ, ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਲੋਕਾਂ ਦੀ, ਸ਼ਰਧਾ ਪੂਰੀ ਭਾਵਨਾ ਇੱਥੇ ਜੁੜੀ ਹੋਈ ਹੈ?
ਬਹੁਤ ਜੀ, ਬਹੁਤ ਜ਼ਿਆਦਾ। ਇੱਥੇ ਸਾਡੇ ਨਾ ਮੇਲਾ ਹੁੰਦਾ ਜੀ ਭਾਦਰੋਂ ਦਾ ਆਖਰੀ ਵੀਰਵਾਰ, ਉਸ ਦਿਨ ਹੁੰਦਾ ਮੇਲਾ। ਮੇਰਾ ਖਿਆਲ ਹੈ ਕੋਈ 10-15 ਹਜ਼ਾਰ ਲੋਕ ਆਉਂਦੇ ਆ। ਤੇ ਤੁਸੀਂ ਵੀਰਵਾਰ ਵੀ ਆਓ, ਸਾਰਾ ਮੇਲੇ ਦੀ ਤਰ੍ਹਾਂ ਹੁੰਦਾ ਹੈ ਤੇ ਬਹੁਤ ਆਨੰਦ ਹੈ ਜੀ। ਇੱਕ ਮਤਲਬ ਅਲੱਗ ਹੀ ਔਰਾ ਹੁੰਦਾ ਹੈ ਵੀ ਇੱਕ ਅਲੱਗ ਜ਼ੋਨ 'ਚ ਚਲੇ ਜਾਈਦਾ, ਇਹ ਹੈ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਦੇਖ ਰਹੇ ਨੇ ਕਿ ਕਿੱਥੇ ਇਹ ਜਗ੍ਹਾ ਕਿੱਥੇ ਪੈਂਦੀ, ਜ਼ਰਾ ਮਾੜਾ ਦੱਸ ਕੇ ਕਿ ਕਿਸ ਤਰ੍ਹਾਂ ਲੋਕੀ ਇੱਥੇ ਆ ਸਕਦੇ ਨੇ, ਆਪਣੇ ਆਪ ਨੂੰ ਕਿਸ ਤਰ੍ਹਾਂ ਸ਼ਾਂਤ ਕਰ ਸਕਦੇ ਨੇ?
ਦੇਖੋ ਜੀ, ਇਹ ਜਗ੍ਹਾ ਹੈਗਾ ਵਾ ਸਾਡਾ ਜੀਟੀ ਰੋਡ ਤੋਂ ਅਸੀਂ ਗੋਲਡਨ ਗੇਟ ਤੋਂ ਆਈਏ ਤੇ ਬੈਸਟ ਪ੍ਰਾਈਜ਼ ਆ ਜਾਂਦਾ। ਉਸ ਤੋਂ ਅੱਗੇ ਸਾਡਾ ਪਿੰਡ ਹੈਗਾ ਮਾਨਾਂਵਾਲਾ, ਵੱਡਾ ਮਾਨਾਂਵਾਲਾ। ਉਹਦੇ ਅੰਦਰ ਆਓਗੇ ਤੇ ਸਾਹਮਣੇ ਉਹ ਟੀ ਪੁਆਇੰਟ ਤੇ ਇਹ ਜਗ੍ਹਾ ਹੈਗੀ ਆ ਜੀ, ਦਰਬਾਰ ਬਾਬਾ ਬੁੱਲ੍ਹੇ ਸ਼ਾਹ। ਠੀਕ ਹੈ ਜੀ। ਤੇ ਬਾਕੀ ਮੈਸੇਜ ਮੇਰਾ ਇਹੋ ਹੀ ਆ ਵੀ ਯੂਥ ਨੂੰ ਵੀ ਨਸ਼ਿਆਂ ਤੋਂ ਦੂਰ ਰਹਿਣ ਸਾਡੇ ਨਿਆਣੇ। ਮੈਂ ਤਾਂ ਕਈ ਵਾਰੀ ਆਪ ਕਹਿੰਦਾ ਹੁੰਦਾ ਵੀ ਮਤਲਬ ਅਸੀਂ ਕੋਈ NGO ਬਣਾਈਏ, ਓਲਡ ਏਜ ਹੋਮ ਬਣਾਈਏ, ਮੈਂ ਉਹਨਾਂ ਚੀਜ਼ਾਂ ਤੇ ਮੈਂ ਨਹੀਂ ਬਲੀਵ ਕਰਦਾ। ਅਸੀਂ ਯੂਥ ਨੂੰ ਇਹੋ ਜਿਹਾ ਗਿਆਨ ਦਈਏ, ਉਹਨਾਂ ਨੂੰ ਆਪਣਾ ਕੀਮਤੀ ਟਾਈਮ ਦਈਏ, ਉਹਨਾਂ ਨੂੰ ਮੋਟੀਵੇਟ ਕਰੀਏ ਵੀ ਤਾਂ ਕਿ ਉਹ ਆਪਣੇ ਮਾਂ-ਬਾਪ ਨੂੰ ਆਪ ਹੀ ਸਾਂਭ ਕੇ ਰੱਖਣ, ਤਾਂ ਕਿ ਉਹਨਾਂ ਨੂੰ ਉੱਥੇ ਨਾ ਜਾਣਾ ਪਵੇ। ਦੂਜੀ ਚੀਜ਼ ਹੈਗੀ ਆ ਵੀ ਯੂਥ ਜਿਹੜਾ ਹੈਗਾ ਨਸ਼ਿਆਂ ਤੋਂ ਦੂਰ ਰਵੇ। ਤੇ ਮੈਂ ਕਈ ਵਾਰੀ ਵੇਖਦਾ ਜਿਹੜੇ ਬੱਚੇ ਕੋਈ ਨਸ਼ਾ ਛੋੜਦੇ ਆ, ਉਹਨਾਂ ਨੂੰ ਇੱਕਦਮ ਕੋਈ ਡਾਈਟ ਚਾਹੀਦੀ ਹੁੰਦੀ ਆ। ਤੇ ਮੈਂ ਸਾਰਿਆਂ ਨੂੰ ਕਿਹਾ ਹੁੰਦਾ, ਸਿਰਫ ਮੈਂ ਆਪਣੇ ਲੈਵਲ 'ਤੇ, ਮੈਂ ਨਹੀਂ ਕਹਿੰਦਾ ਵੀ ਮੈਨੂੰ ਕੋਈ ਦਵੇ, ਕੋਈ ਭੇਜੇ, ਨੋ। ਮੈਂ ਆਪਣੇ ਲੈਵਲ 'ਤੇ ਉਹਨਾਂ ਨੂੰ ਕਹਿੰਦਾ ਵੀ ਕਿਸੇ ਵੀ ਬੱਚੇ ਨੂੰ ਕੋਈ ਬਦਾਮ ਦੀਆਂ ਗਿਰੀਆਂ ਚਾਹੀਦੀਆਂ, ਦੇਸੀ ਘਿਓ ਚਾਹੀਦਾ, ਮੇਰੇ ਕੋਲੋਂ ਲੈ ਕੇ ਜਾਵੇ ਤੇ ਉਹ ਉਸ ਚੀਜ਼ ਤੋਂ ਆਵੇ ਬਾਹਰ। ਜਿਹੜੇ ਬੱਚੇ ਦਾ ਕੋਈ ਐਜੂਕੇਸ਼ਨ ਦੇ ਵਿੱਚ ਕੋਈ ਹੈਗੀ ਦਿੱਕਤ, ਮੰਨ ਲਓ ਬੱਚਾ ਬੜਾ ਇੰਟੈਲੀਜੈਂਟ ਹੈ, ਮਾਂ ਪਿਓ ਨਹੀਂ ਅਫੋਰਡ ਕਰ ਸਕਦੇ, ਤੇ ਉਹਦੇ ਵਾਸਤੇ ਵੀ ਮਤਲਬ ਜਿਹੜਾ ਛੋਟੀ ਮੋਟੀ ਕੋਈ ਕੋਸ਼ਿਸ਼ ਆਪਾਂ ਮਤਲਬ ਜ਼ਰੂਰ ਕਰਦੇ ਹਾਂ। ਪਰ ਇਹ ਚੀਜ਼ਾਂ ਕਹਿੰਦੇ ਆ ਵੀ ਨਹੀਂ ਦੱਸਣੀਆਂ ਚਾਹੀਦੀਆਂ, ਤੁਸੀਂ ਮਤਲਬ ਕੁਛ ਕਰਦੇ ਜੋ, ਉਹ ਤੁਹਾਡੇ ਅੰਦਰ ਦੀਆਂ ਚੀਜ਼ਾਂ ਹੁੰਦੀਆਂ, ਬੜੇ ਸ਼ਰਮ ਦੀ ਗੱਲ ਮੈਂ ਦੱਸ ਰਿਹਾ, ਤੁਸੀਂ ਪੁੱਛਿਆ, that's why.
ਚਲੋ, ਇਹ ਸਾਡਾ ਵੀ ਇੱਕ ਮੇਨ ਮੈਸੇਜ ਹੈ ਲੋਕਾਂ ਨੂੰ ਕਿ ਹਰ ਇੱਕ ਦਰਬਾਰ ਦਾ ਆਦਰ ਕਰਨਾ ਚਾਹੀਦਾ, ਹਰ ਇੱਕ ਰੱਬ ਦਾ ਆਦਰ ਕਰਨਾ ਚਾਹੀਦਾ। ਤਾਂ ਹੀ ਸਾਨੂੰ ਪਤਾ ਲੱਗਾ ਸੀ ਇਸ ਦਰਬਾਰ ਬਾਰੇ, ਤਾਂ ਹੀ ਅਸੀਂ ਅੱਜ ਲੋਕਾਂ ਦੇ ਵਿੱਚ ਸਾਹਮਣੇ ਸਾਂਝਾ ਕਰਨ ਆਏ ਹਾਂ ਕਿ ਜਿੱਥੇ ਸਾਰਿਆਂ ਦਾ ਆਦਰ ਹੁੰਦਾ, ਸਾਰਿਆਂ ਦਾ ਸਤਿਕਾਰ ਹੁੰਦਾ।
ਹਾਂ, ਮੇਨ ਚੀਜ਼ ਸਾਡੀ ਇਹ ਹੈ ਜੀ, ਇੱਥੇ ਸਾਡੇ ਜਿਹੜਾ ਹੈਗਾ ਸਾਡਾ ਮਾਨਾਂ ਵਾਲਾ ਹੈਗਾ, ਇੱਥੇ ਮਤਲਬ ਇੱਕ ਪਾਲਕੀ ਸਾਹਿਬ ਆਉਂਦੀ ਹੈ ਜੀ, ਸਾਡੇ ਮਜ਼੍ਹਬੀ ਸਿੰਘਾਂ ਦੇ ਵੀ ਆਉਂਦੀ ਹੈ, ਤੇ ਉਹਨਾਂ ਦਾ ਵੀ ਇੱਥੇ ਜਿਹੜਾ ਹੈਗਾ ਪੂਰਾ ਸਤਿਕਾਰ ਕੀਤਾ ਜਾਂਦਾ। ਮੈਂ ਪੰਜ ਪਿਆਰਿਆਂ ਦਾ ਜੋ ਵੀ ਹੁੰਦਾ ਜੀ, ਉਹਨਾਂ ਵਾਸਤੇ ਉਹਨਾਂ ਦਾ welcome ਹੈ ਨਾ ਫੁੱਲਾਂ ਦੇ ਨਾਲ। ਤੇ ਫਿਰ ਸਾਡੇ ਇੱਥੇ ਹੈਗਾ ਇੱਕ ਹੋਰ ਗੁਰਦੁਆਰਾ ਸਾਡੇ, ਤੇ ਉਹ ਵੀ ਜਿਹੜਾ ਹੈਗਾ ਵੀ ਆਉਂਦੇ ਹੁੰਦੇ ਆ ਫਰਵਰੀ 'ਚ। ਹਾਂ, ਤੇ ਉਹਨਾਂ ਦਾ ਵੀ ਮਤਲਬ ਐਵੇਂ ਸ਼ਿੰਗਾਰ ਹੁੰਦਾ। ਫਿਰ ਈਵਨ ਜਿਹੜਾ ਹੈਗਾ ਮਤਲਬ ਕੰਜਕਾਂ ਆਉਂਦੀਆਂ ਨੇ, ਉਹਨਾਂ ਦਿਨਾਂ ਦੇ ਵਿੱਚ ਵੀ ਅਸੀਂ ਜਿਹੜੀਆਂ ਛੋਟੀਆਂ ਬੱਚੀਆਂ ਹੁੰਦੀਆਂ, ਉਹਨਾਂ ਦੇ ਦੁੱਧ ਨਾਲ, ਫਲਾਵਰਸ ਦੇ ਨਾਲ ਉਹਨਾਂ ਦੇ ਪੈਰ ਧੋ ਕੇ ਉਹਨਾਂ ਨੂੰ ਮਤਲਬ ਪੂਰੀ ਇੱਜ਼ਤ ਦਿੱਤੀ ਜਾਂਦੀ ਹੈ। ਇੱਥੇ ਜਿੰਨੇ ਸੇਵਾਦਾਰ, ਉਹਨਾਂ ਨੂੰ ਇੱਕੋ ਮੈਸੇਜ ਦਈਦਾ ਵੀ ਜਿਹੜੀ ਵੀ ਇੱਥੇ ਔਰਤ ਆਵੇ, ਕੋਈ ਧੀ ਸਾਡੀ ਆਵੇ, ਉਹਨੂੰ ਆਪਣੀ ਭੈਣ ਸਮਝੋ, ਮਾਂ ਦੀ ਤਰ੍ਹਾਂ ਉਹਦੀ ਪੂਰੀ ਇੱਜ਼ਤ ਕਰੋ। ਮੇਰਾ ਤਾਂ ਇਹੋ ਮੈਸੇਜ ਹੈ ਜੀ ਵੀ ਸਾਰੇ ਖੁਸ਼ ਰਹਿਣ, ਸਾਰਾ ਸੰਸਾਰ ਖੁਸ਼ ਰਹਿਣ, ਕਿਉਂਕਿ ਅੱਜ ਕੱਲ੍ਹ ਦੁਨੀਆ ਦੇ ਕਲਯੁੱਗ 'ਚ ਬੜਾ ਕੁਛ ਚੱਲ ਰਿਹਾ। ਅਸੀਂ ਸਾਰੇ ਮਿਲ ਕੇ ਕੋਸ਼ਿਸ਼ ਕਰੀਏ, ਰੋਜ਼ ਕੁਛ ਨਾ ਕੁਛ ਵਧੀਆ ਕਰਨ ਦੀ ਕੋਸ਼ਿਸ਼ ਕਰੀਏ। ਜੈ ਬਾਬਾ ਜੀ ਦੀ, ਜੈ ਬਾਬਾ।
ਜੀ, ਧੰਨਵਾਦ ਜੀ। ਜਿਸ ਤਰ੍ਹਾਂ ਕਿ ਅਸੀਂ ਗੱਲਬਾਤ ਕੀਤੀ ਹੈ, ਸਾਂਝੀ ਕੀਤੀ ਹੈ, ਜਿਸ ਤਰ੍ਹਾਂ ਤੁਹਾਨੂੰ ਦਰਬਾਰ ਦੇ ਵਿੱਚ ਦਰਸ਼ਨ ਕਰਾਏ ਆ, ਮੇਨ ਜਿਹੜੀ ਗੱਲ ਤੁਸੀਂ ਉੱਤੇ ਦਰਬਾਰ ਦੇ ਅੰਦਰ ਵੜਦੇ ਹੀ ਦੇਖ ਸਕਦੇ ਹੋ, ਜਿੱਥੇ ਲਿਖਿਆ ਹੈ ਰੱਬ ਦਾ ਘਰ ਸਭ ਦਾ ਘਰ। ਨਹੀਂ ਤੇ ਅਸੀਂ ਕਦੀ ਕੋਈ ਮੰਦਰ ਜਾਂ ਕਿਤੇ ਹੋਰ ਅਸੀਂ ਜਾਂਦੇ ਹਾਂ, ਅਕਸਰ ਇਹੀ ਭੁੱਲ ਜਾਂਦੇ ਹਾਂ ਕਿ ਅਸੀਂ ਕਿਸ ਨੂੰ ਮੰਨਣਾ, ਪਰ ਇੱਥੇ ਇਸ ਦਰਬਾਰ 'ਤੇ ਤੁਹਾਨੂੰ ਸਾਰਿਆਂ ਦਾ ਆਦਰ ਕੀਤਾ ਜਾਂਦਾ, ਸਾਰਿਆਂ ਦਾ ਸਤਿਕਾਰ ਕੀਤਾ ਜਾਂਦਾ। ਵੀਰਵਾਰ ਜਿਹੜਾ ਫੁੱਲਾਂ ਦੇ ਸ਼ਿੰਗਾਰ ਦੀ ਗੱਲ ਕੀਤੀ ਗਈ ਹੈ, ਉਹ ਇੱਕ ਵੱਖਰਾ ਹੀ ਤੁਹਾਨੂੰ ਅਸੀਂ ਵਿੱਚ ਕਲਿੱਪਾਂ ਦੇ ਵਿੱਚ ਦਿਖਾ ਸਕਦੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਫੁੱਲਾਂ ਦੇ ਨਾਲ ਜਿਹੜਾ ਕਿ ਇੱਥੇ ਸ਼ਿੰਗਾਰ ਕੀਤਾ ਜਾਂਦਾ ਤੇ ਇੱਕ ਵਧੀਆ ਮੈਸੇਜ ਵੀ ਜਿਹੜਾ ਕਨਵੇ ਕੀਤਾ ਗਿਆ ਯੂਥ ਨੂੰ ਤੇ ਜਿਹੜੇ ਲੋਕਾਂ ਨੂੰ ਕਿ ਕਿਸ ਤਰ੍ਹਾਂ ਅਸੀਂ ਆਪਣੇ ਮਾਂ ਪਿਓ ਦੇ ਨਾਲ ਆਦਰ ਕਰ ਸਕਦੇ, ਨਸ਼ਿਆਂ ਤੋਂ ਦੂਰ ਰਹਿ ਸਕਦੇ ਹਾਂ। ਤੇ ਅਸੀਂ ਅੱਜ ਤੁਹਾਡੇ ਨਾਲ ਇਸ ਦਰਬਾਰ ਦੀਆਂ ਸਾਂਝੀਆਂ ਕੀਤੀਆਂ ਤਸਵੀਰਾਂ। ਮੈਨੂੰ ਦਿਓ ਇਜਾਜ਼ਤ, ਰਮੇਸ਼ ਸਿੰਘ ਕੰਵਲ, The City Headlines, Amritsar.